ਹਾਂਜੀ, ਹੁਣ ਆਪਾਂ ਇੱਕ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਵੀ ਅੱਤਵਾਦੀ ਹੈ ਜਿਹੜਾ ਪਾਕਿਸਤਾਨ ਦਾ, ਜਿਹੜਾ ਕਿ ਮੰਨਿਆ ਜਾਂਦਾ ਗਾ, ਜਿਹਦਾ ਨਾਮ ਕੀ ਮਸੂਦ ਅਜ਼ਹਰ, ਜੋ ਇਹ ਐਸਾ ਕੁਝ ਨਾਮ ਹੈ ਇਹਨਾਂ ਦੇ, ਪੁੱਠੇ ਸਿੱਧੇ ਨਾਮ ਜੇ ਹੁੰਦੇ ਆ। ਤੇ ਪਰ ਜਿਹੜੀ ਗੱਲ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ, ਪਾਕਿਸਤਾਨ ਨੇ ਜਿਹੜਾ ਸਾਡੇ 26 ਪੰਜਾਬੀ ਮਾਰੇ ਗਏ ਸੀ ਬੇਕਸੂਰ, ਤੇ ਸਾਡੇ ਭਾਰਤ ਨੇ ਉਹਨਾਂ ਦਾ ਬਦਲਾ ਲੈ ਲਿਆ। ਤੇ ਜਿਹਦੇ ਵਿੱਚ ਕਿ ਹੁਣ ਇਹਦਾ ਪਰਿਵਾਰ ਦੱਸਿਆ ਜਾਂਦਾ ਵੀ ਇਹਦੀ ਭੈਣ ਤੇ ਇਹਦਾ ਜਿਹੜਾ ਇਹਦਾ ਜੀਜਾ ਗਾ ਤੇ ਇੱਕ ਇਹਦਾ ਜਿਹੜਾ ਮੰਨ ਕੇ ਚਲੋ ਇਹਨਾਂ ਦਾ ਪ੍ਰਾਹੁਣਾ ਤੇ ਕਈ ਪਰਿਵਾਰ ਇਹਨਾਂ ਦਾ ਸਾਰਾ ਵਿੱਚ ਦੱਸਿਆ ਗਿਆ, ਇਹਦਾ ਭਰਾ ਤੇ ਉਹਦੀ ਪਤਨੀ, ਇਹਨਾਂ ਦਾ ਸਾਰਾ ਪਰਿਵਾਰ ਇੱਕ ਤਹਿਸ ਮਹਿਸ ਕਰ ਦਿੱਤਾ ਗਿਆ, ਜਿਹੜੇ ਸਾਡੇ ਆਰਮੀ ਦੇ ਨੌਜਵਾਨਾਂ ਨੇ ਨੌ ਜਗ੍ਹਾ ਤੇ ਜਿਹੜੇ ਨੌ ਅੱਡੇ ਅੱਤਵਾਦੀਆਂ ਦੇ, ਤਾਂ ਉੱਥੋਂ ਇਹਨਾਂ ਨੇ ਇੱਕ ਟਾਰਗੇਟ ਕੀਤਾ ਗਿਆ ਉਹਨਾਂ ਨੂੰ, ਕਹਿਣ ਦਾ ਮਤਲਬ ਵੀ ਉਹਨਾਂ ਦੇ ਅੱਡਿਆਂ ਤੇ ਤਬਾਹ ਕੀਤੇ ਗਏ ਆ ਨੌ ਅੱਡੇ, ਜਿਹਦੇ ਵਿੱਚ ਪਾਕਿਸਤਾਨ ਜਿਹੜੇ ਪੰਜਾਬ ਦੇ ਵਿੱਚ ਚਾਰ ਅੱਡੇ ਪੈਂਦੇ ਆ, ਬਾਕੀ ਜਿਹੜਾ ਨਾਲ ਇੱਕ ਹੋਰ ਦੇਸ਼ ਲੱਗਦਾ ਜਿਹੜਾ ਪਾਕਿਸਤਾਨ ਦੇ ਵਿੱਚ ਹੀ ਆ ਗਿਆ। ਤਾਂ ਇਹ ਨੌ ਅੱਡਿਆਂ ਤੇ ਜੋ ਸਾਡੇ ਭਾਰਤ ਦੇ ਜਿਹੜੇ ਆਰਮੀ ਦੇ ਨੌਜਵਾਨਾਂ ਨੇ ਇਹਨਾਂ ਨੂੰ ਇੱਕ ਅੰਜਾਮ ਦਿੱਤਾ ਬਹੁਤ ਵੱਡਾ। ਤਾਂ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ ਹੁਣ ਕੀ ਕਹਿਣਾ ਵੀਡੀਓ ਦੇ ਵਿੱਚ, ਤੇ ਕਿਉਂਕਿ ਹੁਣ ਇਹ ਰੋਂਦੇ ਨਜ਼ਰ ਆਉਂਦੇ, ਜਿਹੜਾ ਇਹਨਾਂ ਤੋਂ ਸਭ ਤੋਂ ਵੱਡਾ ਜਿਹੜਾ ਇੱਕ ਅੱਤਵਾਦੀ ਮੰਨਿਆ ਜਾਂਦਾ, ਜਿਹਦਾ ਨਾਮ ਮਸੂਦ ਅਜ਼ਹਰ, ਇਹੋ ਜਿਹਾ ਕੁਝ ਨਾਮ ਆ ਉਹਦਾ। ਤਾਂ ਪਹਿਲਾਂ ਵੀਡੀਓ ਸੁਣੋ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ।
को कुचला गया है, बल्कि आतंक के आकाओं को भी ऐसा दर्द दिया गया है जिससे असीम मुनीर भी तड़प रहे हैं, शहबाज शरीफ भी तड़प रहे हैं। लेकिन इसी बीच एक बड़ी खबर सामने आई है, जैश ए मोहम्मद के प्रमुख
मसूद अजहर।
मसूद अजहर के पूरे परिवार का खात्मा कर दिया गया है। 14 लोग मारे गए हैं, जिसमें उसका बेटा, पत्नी, सभी लोग शामिल हैं। और इस खबर के बाद पाकिस्तान में और ज्यादा मातम बनना शुरू हो गया है। तो पूरी खबर की अपडेट के लिए मेरे साथ जुड़े हैं मेरे सहयोगी अभिषेक पुंडीर। अभिषेक, क्या कुछ बड़ी खबर पाकिस्तान से सामने
आपको याद है जब हमास और इजराइल का युद्ध हुआ था तो याह्या सिनवार को किस तरीके से मारा था और उसके बाद उसका जितने भी टॉप कमांडर थे वो मारे थे। उसके बाद आपने सुना कि हमास ने हमला किया? नहीं सुना। ठीक वैसे ही उसी स्टाइल में, इजराइल वाले स्टाइल में कहें, मोसाद वाले स्टाइल में कहें, या फिर जो आप समझें उस स्टाइल में आप कह सकते हैं, वही स्टाइल अपनाया है। अब गौर करिएगा एक चीज पर कि भारत ने नौ ठिकानों को निशाना बनाया। नौ ठिकाने को जो एलओसी है हमारी, कोई ठिकाना 4 किलोमीटर अंदर था पीओके में, कोई 5 किलोमीटर अंदर था, कोई 9 किलोमीटर अंदर था, कोई 30 किलोमीटर अंदर था मैक्सिमम, मैक्सिमम। लेकिन बहावलपुर का जो ठिकाना था वो घुसकर पाकिस्तान में मारा है 100 किलोमीटर दूर। क्यों? क्योंकि मसूद अजहर का वो ठिकाना था। मसूद अजहर का परिवार, पूरा परिवार जो आतंक में शामिल था, आतंकवाद का जो मतलब पूरा गिरोह चलाया करता था, वो उसमें शामिल था।
वो सारा बहावलपुर से चलाया करता था। और ये देखिए कि 100 किलोमीटर दूर, एलओसी से 100 किलोमीटर दूर जो चार ठिकाने पाकिस्तान में निशाना बनाए गए हैं, वो इसीलिए बनाए गए हैं कि मसूद अजहर को खत्म किया जाए। हालांकि सूत्रों के हवाले
ਹਾਂਜੀ, ਜਿਵੇਂ ਕਿ ਹੁਣ ਇਹ ਸਾਡੇ ਜਿਹੜੀਆਂ ਭਾਰਤ ਦੇ ਵਿੱਚ ਨਿਊਜ਼ ਪੱਤਰਕਾਰ ਆ ਜਿਹੜੇ, ਉਹਨਾਂ ਦਾ ਕਹਿਣਾ ਗਾ ਵੀ ਇਹਨਾਂ ਨੂੰ ਇੱਕ ਜਿਵੇਂ ਬਹੁਤ ਵੱਡਾ ਅੰਜਾਮ ਦੇਤਾ ਸਾਡੀ ਆਰਮੀ ਦੇ ਨੌਜਵਾਨ ਆ ਜਿਵੇਂ ਕਿ, ਤਾਂ ਵੀ ਕਹਿਣ ਦਾ ਮਤਲਬ ਇਹ ਆ ਜਿਵੇਂ ਇਹ ਆਪਣੇ ਵਾਰੀ ਹੁਣ ਇਹ ਇਹਨਾਂ ਦੇ ਕਈ ਨਿਊਜ਼ ਚੈਨਲਾਂ ਤੋਂ ਆ ਰਹੀ ਆ ਵੀ ਸਾਡੇ ਜਿਹੜੇ ਬੇਕਸੂਰ ਲੋਕ ਮਾਰੇ ਗਏ, ਜਿੱਥੇ ਕਿ ਕਹਿਣ ਦਾ ਮਤਲਬ ਵੀ ਜਿੱਥੇ ਇਹਨਾਂ ਦੇ ਮਸੀਤ ਹੁੰਦੇ ਆ ਵੀ ਉਹ ਵੀ ਇਹਨਾਂ ਦੇ ਕਹਿਣ ਦਾ ਤਹਿਸ ਮਹਿਸ ਕੀਤੇ ਗਏ ਆ, ਜਿੱਥੇ ਇਹਨਾਂ ਦੀਆਂ ਮੰਨ ਕੇ ਚਲੋ ਮਸੀਤਾਂ ਬਣੀਆਂ ਸੀ। ਵੀ ਕਹਿਣ ਦਾ ਮਤਲਬ ਜਿੱਥੇ ਸਾਡੇ ਜਿਹਨੂੰ ਅਸੀਂ ਰੱਬ ਮੰਨਦੇ ਆ, ਆਪਾਂ ਉਹਨਾਂ ਬਾਰੇ ਮਾੜਾ ਨਹੀਂ ਕਹਿਣਾ, ਪਰ ਜਿਹੜਾ ਕਿ ਹੁਣ ਆਰਮੀ ਦੇ ਨੌਜਵਾਨਾਂ ਨੇ ਇਹ ਰਾਤ ਨੂੰ ਅਟੈਕ ਹੋਇਆ ਉੱਥੇ, ਚਾਹੇ ਕੋਈ ਇਹਨਾਂ ਦਾ ਕੋਈ ਮਸੀਤ ਆ, ਚਾਹੇ ਕੋਈ ਮੰਨ ਕੇ ਚਲੋ ਕੋਈ ਗੁਰਦੁਆਰਾ ਜਾਂ ਕੋਈ ਵੀ ਜਿਹੜੇ ਇਹਨਾਂ ਦਾ ਮੰਨ ਕੇ ਚਲੋ ਮੁਸਲਮਾਨਾਂ ਦੇ ਜੋ ਵੀ ਮੰਦਰ ਹੁੰਦੇ ਆ, ਤਾਂ ਆਪਾਂ ਉਹਨਾਂ ਬਾਰੇ ਮਾੜਾ ਨਹੀਂ ਕਹਿਣਾ, ਕਿਉਂਕਿ ਜਿਹੜੇ ਸਾਡੇ ਹੁਣ ਆਰਮੀ ਦੇ ਨੌਜਵਾਨਾਂ ਨੇ ਇੱਕ ਰਾਤ ਨੂੰ ਇੱਕ ਸਿੱਧਾ ਇਹਨਾਂ ਨੂੰ ਟਾਰਗੇਟ ਕਰੀਆਂ ਗਈਆਂ, ਉਹ ਜਗ੍ਹਾ ਦੇ ਨਾਲ ਕਿਤੇ ਮਸੀਤਾਂ ਲੱਗਦੀਆਂ ਜਿੱਥੇ ਕਿ ਇਹਨਾਂ ਨੂੰ ਮੰਨ ਕੇ ਚਲੋ ਇਹ ਮੁਸਲਮਾਨਾਂ ਦੇ ਜੋ ਮੰਦਰ ਬਣੇ ਹੋਏ ਆ ਤੇ ਉਹ ਕਈ ਢਹਿ ਚੁੱਕੇ ਆ। ਤੇ ਪਰ ਇਹਦੇ ਵਿੱਚ ਹੁਣ ਜੇ ਗੱਲ ਕਰੀਏ ਸਾਡੇ ਜਿਹੜੇ ਪੰਜਾਬੀਆਂ ਦੀਆਂ ਜਾਨਾਂ ਨਾਲੋਂ ਵੱਧ ਕੇ ਨਹੀਂ ਹੈਗੀਆਂ ਮਸੀਤ, ਜੋ ਪਹਿਲਾ ਨੰਬਰ ਇਹ ਕਹਿੰਦੇ ਆ ਵੀ ਉਹ ਤਾਂ ਜਿਵੇਂ ਹੁਣ ਇਹਨਾਂ ਦੇ ਨਾਲ ਅੱਡਿਆਂ ਦੇ ਲੱਗਦੇ ਆ, ਜਿਹੜੇ ਇਹਨਾਂ ਦੇ ਅੱਡੇ ਆ, ਜਦੋਂ ਇਹਨਾਂ ਦੇ ਤਹਿਸ ਮਹਿਸ ਕੀਤੇ ਗਏ 9 ਅੱਡੇ ਅੱਤਵਾਦੀਆਂ ਦੇ, ਤੇ ਨਾਲ ਨਾਲ ਫਿਰ ਉਹ ਵੀ ਉੱਡ ਗਏ। ਤੇ ਜੇ ਗੱਲ ਕਰੀਏ ਸਾਡੇ ਪੰਜਾਬ ਦੀ, ਇੱਕ ਬਠਿੰਡਾ ਜੋ ਸਾਡੇ ਪੰਜਾਬ ਦੇ ਵਿੱਚ ਪੈ ਜਾਂਦਾ, ਬਠਿੰਡਾ ਦੇ ਨਾਲ ਇੱਕ ਪਿੰਡ ਲੱਗਦਾ, ਤਾਂ ਇੱਥੇ ਸਾਡੇ ਵੀ ਕਈ ਜ਼ਖਮੀ ਹੋਏ ਆ ਪੰਜਾਬ ਦੇ ਵਿੱਚ। ਕੱਲਾ ਅੱਤਵਾਦ, ਕੱਲਾ ਮੰਨ ਕੇ ਚਲੋ ਇਹ ਪਾਕਿਸਤਾਨ ਦੇ ਵਿੱਚ ਹੀ ਨਹੀਂ ਹੋਇਆ ਕੁਝ, ਤਾਂ ਇਹ ਸਾਡੇ ਪੰਜਾਬ ਦੇ ਵਿੱਚ ਵੀ ਕਈ ਜ਼ਖਮੀ ਹੋਏ ਆ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ। ਤਾਂ ਉਹਦਾ ਅੰਜਾਮ ਹੁਣ ਕਿਹਦੇ ਤੇ ਲਾਵਾਂਗੇ ਦੱਸੋ? ਇੱਕ ਸਾਡਾ ਜਿਹੜਾ ਇੱਕ ਜੋ ਪਲੇਨ ਜੋ ਕ੍ਰੈਸ਼ ਹੋਇਆ ਗਾ ਤੇ ਜਿਹਦਾ ਕਰਕੇ ਕਿ ਪੰਜਾਬ ਦੇ ਵਿੱਚ ਬਠਿੰਡਾ ਦੇ ਨਾਲ ਇੱਕ ਪਿੰਡ ਪੈਂਦਾ, ਉੱਥੇ ਡਿੱਗਿਆ ਇੱਕ ਮਜ਼ਦੂਰ ਤੇ, ਜਿਹੜਾ ਕਿ ਮੰਡੀਆਂ ਦੇ ਵਿੱਚ ਕੰਮ ਕਰਦੇ ਆ, ਤੇ ਉਹ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਨਾਲ ਨਾਲ। ਤੇ ਵੀ ਇਕੱਲਾ ਇਹ ਪਾਕਿਸਤਾਨ ਦਾ ਨੁਕਸਾਨ ਨਹੀਂ, ਭਾਰਤ ਦੇ ਵਿੱਚ ਕਈ ਲੋਕਾਂ ਦਾ ਨੁਕਸਾਨ ਵੀ ਹੋਇਆ ਜਿੱਥੇ ਜਿੱਥੇ ਇਹ ਪਲੇਨ ਗਿਰੇ ਹੈਗੇ, ਜਿੱਥੇ ਡਿੱਗੇ ਹੈਗੇ ਯਾਨੀ ਕਿ। ਤੇ ਕਹਿਣ ਦਾ ਮਤਲਬ ਹੁਣ ਜ਼ਿਆਦਾ ਸਮਾਂ ਨਹੀਂ ਲੈਂਦੇ, ਕਿਉਂਕਿ ਲਾਈਟ ਜਾਣ ਦੇ ਕਾਰਨ ਹੁਣ ਥੋੜ੍ਹਾ ਜਿਹਾ ਵੀਡੀਓ ਆਪਾਂ ਲੰਬੀ ਘੱਟ ਕਰਾਂਗੇ, ਕਿਉਂਕਿ ਲਾਈਟ ਜਾ ਚੁੱਕੀ ਤੇ ਇਸ ਕਰਕੇ ਥੋੜ੍ਹਾ ਜਿਹਾ ਸਮਾਂ ਆਪਾਂ ਘੱਟ ਲਵਾਂਗੇ। ਗੱਲ ਹੁਣ ਇੰਨੀ ਕੁ ਆ ਵੀ ਜਿਵੇਂ ਪਾਕਿਸਤਾਨ ਆਪਦੇ ਵਾਰੀ ਮਾਰਦਾ ਚੀਕਾਂ ਵੀ ਸਾਡੇ ਇਹ ਮਰ ਗਏ ਜੀ, ਉਹ ਮਰ ਗਏ, ਜਿਹੜਾ ਇਹ ਮੰਨਿਆ ਤੰਨਿਆ ਇਹਨਾਂ ਦਾ ਅੱਤਵਾਦੀ ਆ ਜਿਹੜਾ ਮਸੂਦ, ਇਹਦਾ ਨਾਮ ਅਜ਼ਹਰ ਕਿ ਪਤਾ ਨਹੀਂ ਪੁੱਠੇ ਸਿੱਧੇ ਨਾਮ ਜਿਹੇ ਹੁੰਦੇ ਇਹਨਾਂ ਦੇ। ਤੇ ਹੁਣ ਤੁਹਾਨੂੰ ਗੱਲ ਇਹੀ ਦੱਸਣ ਜਾ ਰਿਹਾ ਵੀ ਸਾਡੇ ਭਾਰਤ ਨੇ ਬਹੁਤ ਤਕੜਾ ਇੱਕ ਅੰਜਾਮ ਦਿੱਤਾ ਇਹਨਾਂ ਨੂੰ, ਜਿਹਦੇ ਵਿੱਚ ਕਿ ਹੁਣ ਇਹਨਾਂ ਨੂੰ ਪੂਰੀਆਂ ਮਿਰਚਾਂ ਲੱਗ ਚੁੱਕੀਆਂ, ਜਿਹਦੇ ਵਿੱਚ ਹੁਣ ਚੀਕਾਂ ਮਾਰ ਰਹੇ ਆ। ਕਹਿਣ ਦਾ ਮਤਲਬ ਸਾਡੇ ਭਾਰਤ ਦਾ ਵੀ ਨੁਕਸਾਨ ਹੋਇਆ, ਇਕੱਲਾ ਪਾਕਿਸਤਾਨ ਦਾ ਨਹੀਂ। ਚਾਹੇ ਸਾਡਾ ਜੇ ਗੱਲ ਕਰੀਏ ਹੁਣ 26 ਜਿਹੜੇ ਬੇਕਸੂਰ ਮਾਰੇ ਗਏ ਆ, ਇਹ ਨਿਹੱਥੇ ਲੋਕਾਂ ਤੇ ਵਾਰ ਕਰਿਆ ਇਹਨਾਂ ਨੇ। ਕਹਿਣ ਦਾ ਮਤਲਬ ਪਾਕਿਸਤਾਨ ਦੇ ਵਿੱਚ ਜਿਹੜੇ ਇਹ ਪਾਲ ਰਹੇ ਆ ਇਹ ਪਾਕਿਸਤਾਨੀ ਸਰਕਾਰ, ਤਾਂ ਇਹ ਆਪਣੇ ਵਾਰੀ ਹੁਣ ਚੀਕਾਂ ਮਾਰ ਰਹੇ ਆ ਵੀ ਕਹਿਣ ਦਾ ਮਤਲਬ ਸਾਡੀ ਆਰਮੀ, ਜੇ ਇਹ ਸਾਡੇ ਇੱਕ ਮਾਰਨਗੇ ਤਾਂ ਸਾਡੀ ਆਰਮੀ ਇਹਨਾਂ ਦੇ 100 100 ਮਾਰੂ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਕਈ ਵਾਰ ਪਾਕਿਸਤਾਨ ਨੂੰ ਸਾਡੇ ਜਿਹੜੇ ਭਾਰਤ ਦੇ ਕਈ ਵਾਰ ਅੰਜਾਮ ਦਿੱਤਾ, ਕਈ ਵਾਰ ਹਰਾਇਆ ਗਾ, ਤਾਂ ਫਿਰ ਵੀ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਜਿਵੇਂ ਕਿ ਇੱਧਰ ਇਹ ਮੰਨ ਕੇ ਚਲੋ ਵੀ ਜਿੰਨੇ ਵੀ ਅੱਤਵਾਦੀ ਪਾਲੇ ਜਾਂਦੇ ਆ, ਸਾਰੇ ਪਾਕਿਸਤਾਨ ਦੇ ਵਿੱਚ ਹੀ ਆ। ਇਹ ਲੁਕੋ ਕੇ ਰੱਖਣਾ ਚਾਹੁੰਦੀਆਂ ਇੱਧਰਲੀਆਂ ਸਰਕਾਰਾਂ, ਜਦੋਂ ਜੀ ਕਰਦਾ ਸਾਡੇ ਪੰਜਾਬ ਦੇ ਨਿਹੱਥੇ ਲੋਕਾਂ ਤੇ ਵਾਰ ਕਰਦੇ ਆ। ਚਲੋ ਜੀ, ਖਾਸ ਕਰਕੇ ਆਪਾਂ ਹੁਣ ਸਮਾਂ ਜ਼ਿਆਦਾ ਨਹੀਂ ਲੈਂਦੇ, ਕਿਉਂਕਿ ਲਾਈਟ ਜਾਣ ਦੇ ਕਾਰਨ ਵੀਡੀਓ ਸਾਫ਼ ਨਹੀਂ ਬਣ ਰਹੀ, ਪਰ ਤੁਹਾਡੇ ਤੱਕ ਵੀਡੀਓ ਪਹੁੰਚਾਉਣੀ ਜ਼ਰੂਰ ਆ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।